ਸਤਿ ਸ੍ਰੀ ਅਕਾਲ ਦੋਸਤੋ, travel with sardar ਦੇ ਨਵੇਂ ਸਫ਼ਰ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲਦੇ ਹਾਂ ਲੁਧਿਆਣੇ ਦੀ ਨਹਿਰ ਦੇ ਕਿਨਾਰੇ ਕਿਨਾਰੇ ਨਿਰਮਲ ਸਿੰਘ ਸੇਖੋਂ, ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ ਹੋਇਆ, ਉਹਨਾਂ ਦੇ ਪਿੰਡ ਦੇ ਕੋਲ, ਯਾਨੀ ਕਿ ਈਸੇਵਾਲ ਕੋਲ, ਅਤੇ ਇਸ ਦੇ ਦੂਸਰੇ ਪਾਸੇ ਜਿਹੜਾ ਪਿੰਡ ਵਸਿਆ ਹੋਇਆ ਉਹਦਾ ਨਾਮ ਆ ਦੇਤਵਾਲ, ਜਿੱਥੇ ਦਾ ਪਾਲੀ ਦੇਤਵਾਲੀਆ, ਯਾਨੀ ਕਿ ਇੱਕ ਗੀਤਕਾਰ ਅਤੇ ਗਾਇਕ ਬਹੁਤ ਮਸ਼ਹੂਰ ਨੇ, ਆਏ ਵਾਟਰ ਫਰੰਟ ਦੇ ਵਿੱਚ, ਦੀ lake house. ਅਤੇ ਆਪਾਂ ਚੱਲੀਏ ਉੱਥੇ। ਅੱਜ ਆਪਾਂ ਦੇਖਦੇ ਹਾਂ ਕਿ ਬੰਦੇ ਦੀ ਬਣਾਈ ਹੋਈ ਝੀਲ ਕਿਸ ਤਰ੍ਹਾਂ ਦੀ ਆ ਅਤੇ ਉਹ ਆਪਣਾ ਬਿਜ਼ਨਸ ਪ੍ਰਮੋਟ ਕਰਨ ਵਾਸਤੇ ਕਿ ਸ਼ਹਿਰ ਤੋਂ 10 ਤੋਂ 15 ਕਿਲੋਮੀਟਰ ਦੀ ਦੂਰੀ ਦੇ ਉੱਤੇ ਜ਼ਮੀਨ ਲੈ ਕੇ ਉਸ ਨੂੰ ਜਾਣੀ ਕਿ ਕਹਿ ਲਓ ਵੀ ਲੱਖਾਂ ਰੁਪਈਏ ਗਜ ਦੇ ਭਾਅ ਦੇ ਨਾਲ ਕਿਵੇਂ ਵੇਚਣੀ ਆ ਅਤੇ ਕਿੰਨਾ ਪੈਸਾ ਉਹਨਾਂ ਨੇ ਇਨਵੈਸਟ ਕੀਤਾ, ਕਿਵੇਂ ਕਿਵੇਂ ਡਿਜ਼ਾਈਨ ਕੀਤਾ। ਅਤੇ ਇਹਦੇ ਵਿੱਚ ਇਸ ਬਲੌਗ ਦੇ ਵਿੱਚ ਆਪਾਂ ਸਾਰੀਆਂ ਗੱਲਾਂ ਕਰਾਂਗੇ। ਨਾਲ ਇਹ ਵੀ ਗੱਲ ਕਰਾਂਗੇ ਕਿ ਟੋਭੇ ਅਤੇ ਝੀਲ ਦੇ ਵਿੱਚ ਕੀ ਫਰਕ ਆ। ਸਭ ਤੋਂ ਪਹਿਲਾਂ ਆਪਾਂ ਪਹੁੰਚ ਗਏ ਝੀਲ ਦੇ ਕਿਨਾਰੇ। ਇਹ ਜਿਹੜੀ ਝੀਲ ਆ, ਇਹਦੇ ਆਲੇ ਦੁਆਲੇ ਇਸੇ ਤਰੀਕੇ ਦਾ ਤੁਰ ਕੇ ਜਾਣ ਵਾਲਾ ਰਸਤਾ ਬਣਿਆ ਹੋਇਆ। ਕਿਸੇ ਜਗ੍ਹਾ 'ਤੇ ਇਹ ਝੀਲ ਦੇ ਬਿਲਕੁਲ ਨਾਲ ਲੱਗ ਜਾਂਦਾ ਰਸਤਾ, ਕਿਸੇ ਜਗ੍ਹਾ 'ਤੇ 10 ਤੋਂ 15 ਮੀਟਰ 20 ਮੀਟਰ ਦਾ ਵੀ ਫਰਕ ਪੈ ਜਾਂਦਾ। ਜੇ ਇਸੇ ਰਸਤੇ ਤੋਂ ਦੀ ਆਪਾਂ ਘੁੰਮ ਕੇ ਜਾਈਏ ਤਾਂ ਮੇਰੇ ਹਿਸਾਬ ਦੇ ਨਾਲ 1.5 ਕਿਲੋਮੀਟਰ ਜਾਂ 1.75 ਕਿਲੋਮੀਟਰ ਵਾਟ ਬਣਦੀ ਆ। ਜੇ ਬੰਦਾ ਇੱਕ ਵਾਰੀ ਗੇੜਾ ਕੱਢਦਾ ਤਾਂ ਉਹਦੀ 1.5 ਤੋਂ 2 ਕਿਲੋਮੀਟਰ ਦੀ ਸੈਰ ਹੋ ਜਾਂਦੀ ਆ। ਇਹ ਝੀਲ ਆ, ਕਾਫੀ ਵੱਡੀ ਬਣੀ ਹੋਈ ਇਹ ਝੀਲ ਆ ਅਤੇ ਇਸ ਝੀਲ ਦੇ ਵਿੱਚ ਬੱਤਕਾਂ ਵੀ ਆ। ਇਸ ਝੀਲ ਦੇ ਵਿੱਚ ਪਾਣੀ ਖੜ੍ਹਾ ਹੋਣ ਕਰਕੇ ਦੂਰੋਂ ਨੇੜਿਓਂ ਪੰਛੀ ਵੀ ਆਉਂਦੇ ਨੇ ਅਤੇ ਇਸ ਝੀਲ ਦੇ ਵਿੱਚ ਕਹਿ ਲਓ ਵੀ ਇੱਕ ਰੈਂਪ ਵੀ ਬਣਿਆ ਹੋਇਆ, ਜਿਹਦੇ ਉੱਤੇ ਆਪਾਂ ਚੱਲਦੇ ਹਾਂ ਅਤੇ ਨਾਲੇ ਮਾਰਦੇ ਹਾਂ ਗੱਲਾਂ। ਅਤੇ ਇੱਥੇ ਬੱਚਿਆਂ ਨੂੰ ਲੁਭਾਉਣ ਵਾਸਤੇ ਇੱਥੇ ਕੁਝ ਸਟੈਚੂ ਵੀ ਬਣੇ ਹੋਏ ਆ। ਅਤੇ ਜਿਵੇਂ ਕਹਿ ਲਓ ਵੀ ਇੱਥੇ ਤੁਹਾਨੂੰ ਦਿਖਾਉਣਾ, ਇੱਥੇ ਹਾਥੀ ਅਤੇ ਉਹਦੇ ਬੱਚੇ ਅਤੇ ਇੱਕ ਫੈਮਿਲੀ ਯਾਨੀ ਕਿ ਕਹਿ ਲਓ ਵੀ ਬਣਾਈ ਹੋਈ ਆ ਅਤੇ ਇਹਨਾਂ ਦਾ ਜਿਹੜਾ ਸਾਈਜ਼ ਆ ਉਹ ਬਿਲਕੁਲ ਹਾਥੀਆਂ ਦੇ ਬਰਾਬਰ ਦਾ ਸਾਈਜ਼ ਆ ਅਤੇ ਬੱਚੇ ਆ ਜਿਹੜੇ ਉਹਨਾਂ ਦਾ ਵੀ ਸਾਈਜ਼ ਘੋੜੇ ਦਾ ਘੋੜੇ ਬਰਾਬਰ ਸਾਈਜ਼ ਸੀ। ਇਹ ਜਿਰਾਫ ਆ, ਇਹਨਾਂ ਦਾ ਵੀ ਜਿਹੜਾ ਅਸਲ ਸਾਈਜ਼ ਆ ਉਹਦੇ ਨਾਲ ਮੈਚ ਕਰਕੇ ਇਹਨਾਂ ਨੇ ਬਣਾਇਆ ਹੋਇਆ ਅਤੇ ਉਵੇਂ ਹੀ ਦਰਖਤ ਲਾਇਆ, ਇਸ ਤਰ੍ਹਾਂ ਲੱਗਦਾ ਜਿਵੇਂ ਪੱਤੇ ਖਾਂਦੇ ਹੁੰਦੇ ਆ ਇਹ।
ਅਤੇ ਇਹ ਜਿਹੜੀਆਂ ਚੀਜ਼ਾਂ ਵਧੀਆ ਲੱਗੀਆਂ। ਇੱਥੇ ਇੱਕ ਹੋਰ ਸੀਗਾ ਸਟੈਚੂ, ਉਹ ਬਲਦ ਦਾ ਸਟੈਚੂ ਸੀ। ਅਤੇ ਇਹ ਝੀਲ ਦੇ ਨਾਲ ਨਾਲ ਇੱਕ ਪਾਰਕ ਡਿਵੈਲਪ ਕੀਤਾ ਹੋਇਆ ਜਿਹਦੇ ਵਿੱਚ ਲੋਕ ਆ ਕੇ ਬਹਿੰਦੇ ਨੇ। ਇਹਦੀਆਂ ਕਈ ਖਾਮੀਆਂ ਵੀ ਆ, ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ। ਪਹਿਲਾਂ ਤੁਸੀਂ ਝੀਲ ਦੇ ਕੁਝ ਕੁ ਸੀਨ ਦੇਖੋ, ਫਿਰ ਉਦੋਂ ਬਾਅਦ ਟੋਭੇ ਦਾ ਵੀ ਦੱਸਾਂਗੇ ਵੀ ਟੋਭਾ ਅਤੇ ਝੀਲ ਦਾ ਕੀ ਫਰਕ ਆ। ਝੀਲ ਦੇ ਕਿਨਾਰੇ ਕੁਝ ਲੋਕ ਆਏ ਹੋਏ ਆ ਅਤੇ ਇਹਨਾਂ ਨੂੰ ਮੈਂ ਪੁੱਛਿਆ, ਇਹਨਾਂ ਨੇ ਦੱਸਿਆ ਕਿ ਅਸੀਂ ਐਨੀਵਰਸਰੀ ਸਾਡੇ ਹੋਈ ਆ, ਐਨੀਵਰਸਰੀ ਮਨਾਉਣ ਆਏ ਹੋਏ ਆ ਅਸੀਂ, ਦੋ ਪਰਿਵਾਰ ਇਕੱਠੇ ਘੁੰਮਣ ਆਏ ਆ। ਅਤੇ ਝੀਲ ਦੇ ਵਿੱਚ ਦੂਰੋਂ ਦਰੱਖਤਾਂ ਦੀ ਲਸ਼ਕੋਰ, ਇਹ ਸਾਹਮਣੇ ਬਣਿਆ ਹੋਇਆ ਰੈਸਟੋਰੈਂਟ, ਅਤੇ ਇਹਦੇ ਵਿੱਚ ਇਸ ਕਲੋਨੀ ਵਾਲੇ ਜਾਂ ਬਾਹਰਲੇ ਲੋਕ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਬਰਥਡੇ ਪਾਰਟੀ ਹੋ ਗਈ, ਕਿਸੇ ਦਾ ਐਨੀਵਰਸਰੀ ਹੋ ਗਈ, ਕਿਸੇ ਦਾ ਕੋਈ ਹੋਰ ਵਿਆਹ ਦਾ ਫੰਕਸ਼ਨ ਹੋ ਜਾਂਦਾ, ਕਿਉਂਕਿ ਮਾਹੌਲ ਦੇ ਪੈਸੇ ਬੰਦਾ ਦਿੰਦਾ। ਇਹ ਬੜਾ ਮਹਿੰਗਾ ਰੈਸਟੋਰੈਂਟ ਆ, ਮੈਂ ਤਾਂ ਵੈਸੇ ਗਿਆ ਨਹੀਂ ਅਤੇ ਜਾਣਾ ਸੀ, ਅਤੇ ਉਹਦਾ ਵੀ ਇੱਕ ਕਾਰਨ ਆ, ਇਸੇ ਬਲੌਗ 'ਚ ਹੀ ਗੱਲ ਕਰਦੇ ਹਾਂ। ਇਹ ਇੱਥੇ ਕੁਝ ਪੌੜੀਆਂ ਬਣੀਆਂ ਹੋਈਆਂ ਨੇ, ਪੌੜੀਆਂ ਦੇ ਵਿੱਚ ਲਾਏ ਹੋਏ ਆ ਇਹਨਾਂ ਨੇ ਰੰਗ ਬਿਰੰਗੇ ਫੁੱਲ। ਹਰ ਲੇਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਲੱਗੇ ਹੋਏ ਆ ਅਤੇ ਇਹਨਾਂ ਦੇ ਵਿੱਚ ਲਾਈਟਾਂ ਲਾਈਆਂ ਹੋਈਆਂ, ਜਿਹੜਾ ਕਿ ਇਹ ਦ੍ਰਿਸ਼ ਆ ਜਿਹੜਾ ਬੜਾ ਕਹਿ ਲਓ ਵੀ ਸੋਹਣਾ ਲੱਗਦਾ ਅੱਖਾਂ ਨੂੰ। ਅਤੇ ਇਹਦੇ ਪਰਲੇ ਪਾਸੇ ਬਣਿਆ ਹੋਇਆ ਪਾਰਕ ਆ, ਪਾਰਕ ਵੀ ਆਪਾਂ ਦੇਖਦੇ ਹਾਂ। ਅਤੇ ਆਪਾਂ ਗੱਲ ਕਰਦੇ ਸੀ ਵੀ ਝੀਲ ਅਤੇ ਟੋਭੇ ਦਾ ਕੀ ਫਰਕ ਆ। ਇਹ ਇੱਥੇ ਜਾਣ ਦਾ ਰਸਤਾ ਜਿਹਦੇ ਵਿੱਚ ਇਸ ਤਰ੍ਹਾਂ ਲੱਗਦਾ ਕਿ ਇਹ ਜਗਦਾ, ਬੰਦਾ ਅੱਧੀ ਰਾਤ ਨੂੰ ਵੀ ਜੇ ਇਹਦੇ 'ਚ ਸੈਰ ਕਰਦਾ ਤਾਂ ਬੰਦੇ ਨੂੰ ਸਾਰਾ ਰਸਤਾ ਦਿਖਦਾ, ਤੁਹਾਡੇ ਪੈਰਾਂ ਦੇ ਵਿੱਚ ਕੀ ਤੁਰਿਆ ਫਿਰਦਾ ਇਹ ਵੀ ਤੁਹਾਨੂੰ ਦਿਸੂਗਾ। ਅਸਲ ਵਿੱਚ ਪਿੰਡਾਂ ਦੇ ਵਿੱਚ ਟੋਭੇ ਬਣਾਏ ਜਾਂਦੇ ਸੀ, ਇੱਕ ਨੀਵੀਂ ਜਗ੍ਹਾ ਜਿੱਥੇ ਕਹਿ ਲਓ ਵੀ ਖੂਹ ਦਾ ਵੇਸਟੇਜ ਪਾਣੀ, ਲੋਕ ਤਾਂ ਇੰਨਾ ਸਾਫ਼ ਹੁੰਦਾ ਸੀ ਟੋਭਿਆਂ ਦਾ ਪਾਣੀ ਕਿ ਉਹਨਾਂ ਦੇ ਵਿੱਚ ਲੋਕ ਕੱਪੜੇ ਧੋਏ ਆਉਂਦੇ ਹੁੰਦੇ ਸੀ, ਨਹਾਏ ਆਉਂਦੇ ਹੁੰਦੇ ਸੀ। ਅਤੇ ਪੁਰਾਣੇ ਸਮੇਂ ਦੇ ਵਿੱਚ ਮੱਝਾਂ ਜਿਹੜੀਆਂ ਸੀ ਉਹਨਾਂ ਨੂੰ ਚਾਰਨ ਜਾਣਾ ਪੈਂਦਾ ਹੁੰਦਾ ਸੀ, ਕਿਉਂਕਿ ਉਹਨਾਂ ਵਾਸਤੇ ਜਦੋਂ ਗਰਮੀ ਆ ਜਾਂਦੀ ਸੀ ਤਾਂ ਉਹਨਾਂ ਵਾਸਤੇ ਉਹਨਾਂ ਨੂੰ ਟੋਭੇ 'ਤੇ ਲਿਜਾਣਾ ਬਹੁਤ ਜ਼ਰੂਰੀ ਹੁੰਦਾ ਸੀ। ਅੱਜ ਕੱਲ੍ਹ ਤਾਂ ਮੱਝਾਂ ਚਰਨਾ ਵੀ ਭੁੱਲ ਗਈਆਂ, ਕਿਉਂਕਿ ਪੱਠੇ ਉਹਨਾਂ ਨੂੰ ਅੰਦਰ ਹੀ ਖੁਰਲੀ 'ਚ ਮਿਲ ਜਾਂਦੇ ਆ। ਅਤੇ ਦੂਜੀ ਗੱਲ ਕਿ ਉਹਨਾਂ ਨੂੰ ਟੋਭਿਆਂ 'ਤੇ ਕੋਈ ਨਹੀਂ ਲੈ ਕੇ ਜਾਂਦਾ ਅੱਜ ਕੱਲ੍ਹ। ਪਿੰਡਾਂ ਦੇ ਵਿੱਚ ਵੀ ਲੋਕਾਂ ਨੇ ਕੂਲਰ ਤੱਕ ਲਾਏ ਹੋਏ ਆ ਮੱਝਾਂ ਨੂੰ। ਸ਼ਹਿਰਾਂ ਦੇ ਵਿੱਚ ਵੀ ਪੱਖੇ, ਕੂਲਰ ਜਾਂ ਸਪਰੇਅ, ਪਾਣੀ ਦੀ ਸਪਰੇਅ ਲਗਾਤਾਰ ਵਹਿਣ ਵਾਲੇ ਪੰਪ ਲਾਏ ਹੋਏ ਆ। ਅਤੇ ਪਹਿਲਾਂ ਆਪਾਂ ਰੈਸਟੋਰੈਂਟ ਦੀ ਵੀ ਗੱਲ ਕਰ ਲਈਏ। ਇਹ ਸਾਹਮਣੇ ਰੈਸਟੋਰੈਂਟ ਆ ਨਾ ਜਿਹੜਾ ਹੈਗਾ, ਮਾਹੌਲ ਵਧੀਆ। ਅਤੇ ਇਸ ਜਿਹੜੀ ਝੀਲ ਆ, ਝੀਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਇਹ ਕੋਈ ਖਾਸ ਡੂੰਘੀ ਆ। ਇਹਦੇ ਵਿੱਚ ਤਰਪਾਲ ਵਿਛਾਈ ਹੋਈ ਆ ਕਿ ਧਰਤੀ ਦੇ ਵਿੱਚ ਪਾਣੀ ਆ ਜਿਹੜਾ ਸਿੰਮੇ ਨਾ। ਹੁਣ ਇਹੀ ਗੱਲ ਕਰਦੇ ਸੀ ਆਪਾਂ ਟੋਭਿਆਂ ਦੀ। ਟੋਭੇ ਜਿਹੜੇ ਹੁੰਦੇ ਸੀ ਉਹ ਧਰਤੀ ਨੂੰ ਰੀਚਾਰਜ ਕਰਦੇ ਹੁੰਦੇ ਸੀ ਅਤੇ ਉਹਦੇ ਵਿੱਚ ਪਸ਼ੂਆਂ ਨੂੰ ਨੁਹਾਇਆ ਜਾਂਦਾ ਹੁੰਦਾ ਸੀ ਅਤੇ ਆਂਢੀ ਗੁਆਂਢੀ ਜਦੋਂ ਪਸ਼ੂ ਲੈ ਕੇ ਉੱਥੇ ਜਾਂਦੇ ਹੁੰਦੇ ਸੀ, ਉਹਨਾਂ ਨੂੰ ਗੱਲਾਂ ਮਾਰਨ ਦਾ ਮੌਕਾ ਮਿਲ ਜਾਂਦਾ ਸੀ। ਅੱਜ ਕੱਲ੍ਹ ਨਾ ਮੱਝਾਂ ਚਰ ਸਕਦੀਆਂ ਨੇ ਅਤੇ ਨਾ ਹੀ ਗੁੱਜਰਾਂ ਦੀਆਂ ਮੱਝਾਂ ਜ਼ਰੂਰ ਚਰਦੀਆਂ ਨੇ ਅਤੇ ਨਾ ਹੀ ਕੋਈ ਚਰਨ ਦਿੰਦਾ, ਕਿਉਂਕਿ ਜਾਂ ਤਾਂ ਉਹ ਜ਼ਮੀਨ ਦੇ ਵਿੱਚ ਘਰ ਬਣ ਗਏ ਜਾਂ ਫਿਰ ਉਹ ਜ਼ਮੀਨ ਦੇ ਵਿੱਚ ਲੋਕਾਂ ਨੇ ਵਾੜ ਲਾ ਲਈ। ਅੱਗੇ ਕੱਚੇ ਰਸਤੇ ਹੁੰਦੇ ਸੀ, ਸੂਏ ਦੇ ਕੰਢੇ ਹੁੰਦੇ ਸੀ, ਉੱਥੇ ਜਾ ਕੇ ਚਾਰ ਆਉਂਦੇ ਹੁੰਦੇ ਸੀ। ਇਹ ਝੀਲ ਦਾ ਜਿਹੜਾ ਸਾਈਜ਼ ਆ ਤੁਹਾਨੂੰ ਦੱਸਤਾ, ਇਹ ਮੈਨੂੰ ਨਹੀਂ ਲੱਗਦਾ ਕਿ ਬਾਹਲੀ ਡੂੰਘੀ ਆ ਇਹ। ਇਹ 4-5 ਫੁੱਟ ਹੀ ਡੂੰਘੀ ਹੋਊਗੀ। ਅਤੇ ਆਹ ਜਿਹੜਾ ਰੈਂਪ ਬਣਾਇਆ ਹੋਇਆ, ਇਹਦੇ ਵਿੱਚ ਤੁਸੀਂ ਦੇਖੋ ਇੱਕ ਤਰਪਾਲ ਵਿਛਾਈ ਹੋਈ ਆ ਕਿ ਧਰਤੀ ਦੇ ਵਿੱਚ ਰੀਚਾਰਜ ਜਿਹੜਾ ਪਾਣੀ ਸਿੰਮੇ ਨਾ। ਅਤੇ ਇਹ ਜਿਹੜੀ ਝੀਲ ਆ, ਝੀਲ ਦਾ ਆਪਾਂ ਨਾਮ ਦੇਤਾ ਇਹਦਾ, ਅਸਲ ਵਿੱਚ ਇਹ ਟੋਭੇ ਤੋਂ ਵੀ ਮਾੜੀ ਆ। ਦੇਖਣ ਨੂੰ ਜ਼ਰੂਰ ਵਧੀਆ ਕਿ ਇਹਦਾ ਇਨਵਾਇਰਮੈਂਟ ਨੂੰ ਆਲੇ ਦੁਆਲੇ ਡਿਵੈਲਪ ਕੀਤਾ ਹੋਇਆ ਪਾਰਕ ਆ, ਚਲੋ ਇਹ ਵੀ ਫਾਇਦਾ ਹੈਗਾ, ਪਰ ਧਰਤੀ ਨੂੰ ਮੇਰੇ ਹਿਸਾਬ ਨਾਲ ਇਹਦਾ ਕੋਈ ਫਾਇਦਾ ਨਹੀਂ, ਕਿਉਂਕਿ ਧਰਤੀ ਦੇ ਵਿੱਚ ਪਾਣੀ ਸਿੰਮਦਾ ਨਹੀਂ ਅਤੇ ਜਿਹੜਾ ਇਹਦੇ ਵਿੱਚ ਪਾਣੀ ਇਕੱਠਾ ਹੁੰਦਾ ਉਹ ਪਾਣੀ ਧਰਤੀ 'ਚੋਂ ਹੀ ਕੱਢ ਕੇ ਇਹਦੇ ਵਿੱਚ ਪਾਇਆ ਜਾਂਦਾ। ਜਦ ਕਿ ਜੇ ਝੀਲ ਜਿਹੜੀ ਹੈਗੀ ਆ, ਝੀਲ ਦੇ ਵਿੱਚ ਕੁਦਰਤੀ ਸਰੋਪੇ ਜਿਹੜੇ ਹੈਗੇ ਆ, ਉਹਨਾਂ ਦਾ ਪਾਣੀ ਵਿੱਚ ਆਉਣਾ ਚਾਹੀਦਾ, ਜਿਵੇਂ ਪਹਾੜਾਂ ਦਾ, ਨਦੀਆਂ ਦਾ ਜਾਂ ਕਿਸੇ ਨਹਿਰ ਦਾ ਪਾਣੀ ਜਾਂ ਬਰਸਾਤੀ ਪਾਣੀ ਜਾਂ ਪਿੰਡਾਂ ਦੇ ਵਿੱਚ ਅੱਗੇ ਖੂਹ ਹੁੰਦੇ ਸੀ। ਹੁਣ ਨਵ੍ਹਾਉਣ ਦਾ ਵੀ ਮੱਝਾਂ ਦਾ ਹਿਸਾਬ ਕਿਤਾਬ ਕਹਿ ਲਓ ਵੀ ਟੋਭੇ 'ਤੇ ਲੈ ਕੇ ਨਹੀਂ ਜਾਂਦਾ ਕੋਈ ਬੰਦਾ, ਉੱਥੇ ਹੀ ਪਾਈਪ ਨਾਲ ਧੋ ਕੇ ਉਹਦਾ ਪਾਣੀ ਪਾਰ ਕੇ, ਲਾਈਟ ਦਾ ਪ੍ਰਬੰਧ ਹੈਗਾ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਸੌਖੀ ਹੋ ਗਈ ਸਾਡੀ ਜ਼ਿੰਦਗੀ, ਪਰ ਬਹੁਤ ਚੀਜ਼ਾਂ ਨਾਲੋਂ ਸਾਡੇ ਰਿਸ਼ਤੇ ਟੁੱਟ ਗਏ। ਇਹ ਝੀਲ ਦੇ ਉੱਤੇ ਸਭ ਤੋਂ ਵੱਡੀ ਘਾਟ ਇਹ ਰਹਿ ਗਈ ਕਿ ਇੱਥੇ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਨਹੀਂ ਲੈ ਕੇ ਆ ਸਕਦੇ, ਕਿਉਂਕਿ ਇੱਥੇ ਸਿਕਿਉਰਿਟੀ ਗਾਰਡ ਆ। ਇਹ ਇੱਕ ਪ੍ਰਾਈਵੇਟ ਕਲੋਨੀ ਦੇ ਵਿੱਚ ਉਸ ਕਲੋਨੀ ਨੂੰ ਸਹੂਲਤ ਦੇਣ ਵਾਸਤੇ ਇਹ ਝੀਲ ਬਣਾਈ ਗਈ ਆ।
ਕਿ ਉਸ ਏਰੀਏ ਦੇ ਵਿੱਚ ਵੀ ਇੱਕ ਝੀਲ ਡਿਵੈਲਪ ਹੋਈ ਹੋਈ ਆ, ਲੋਕ ਇਹਦੇ ਆਲੇ ਦੁਆਲੇ ਸੈਰ ਕਰਨ ਜਾਂਦੇ ਆ, ਇੰਨਾ ਜ਼ਰੂਰ ਆ। ਅਤੇ ਦੂਜੀ ਗੱਲ, ਇੱਥੇ ਝੀਲ ਦੇ ਕਿਨਾਰੇ ਨਾ ਕੋਈ ਜੂਸ ਵਾਲਾ ਖੜ੍ਹਾ, ਜਾਣੀ ਕਿ ਓਪਨ ਮਾਰਕੀਟ ਹੈ ਨਹੀਂ, ਜਿਵੇਂ ਕੁਲਚਿਆਂ ਵਾਲਾ, ਜੂਸ ਵਾਲਾ ਜਾਂ ਛੱਲੀਆਂ ਵਾਲਾ ਜਾਂ ਕੁਲਫੀਆਂ ਵਾਲਾ। ਇੱਥੇ ਤੁਸੀਂ ਨਿੱਕੀ ਮੋਟੀ ਚੀਜ਼ ਖਾ ਨਹੀਂ ਸਕਦੇ। ਸਾਹਮਣੇ ਇੱਕ ਰੈਸਟੋਰੈਂਟ ਆ ਜਿਹੜਾ, ਉਹਦੇ 'ਚ ਜਾਣਾ ਪੈਣਾ ਤੁਹਾਨੂੰ, ਉਹਦੇ ਵਿੱਚ ਜਾ ਕੇ ਮਹਿੰਗੇ ਭਾਅ ਦੀ ਚੀਜ਼ ਖਾਣੀ ਪੈਣੀ ਆ। ਉਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਚਲੋ ਸਾਡੇ ਵਰਗਾ ਦੋ ਵਾਰੀ ਖਾਇਆ ਆਊ, ਤਿੰਨ ਵਾਰੀ ਜਾਇਆ ਆਊ, ਪਰ ਬਹੁਤ ਬੰਦੇ ਇੱਦਾਂ ਸੋਚਦੇ ਆ ਕਿ ਜਿੰਨੇ ਪੈਸੇ ਮੈਂ ਉੱਥੇ ਲੱਗਣੇ ਆ ਮੇਰੇ ਇੱਕ ਵਾਰੀ ਖਾਣਾ ਖਾਣ ਦੇ, ਉਦੋਂ ਵੱਧ ਪੈਸੇ ਉਨੇ ਪੈਸਿਆਂ ਦੇ ਵਿੱਚ ਮੇਰਾ ਹਫ਼ਤੇ ਦਾ ਜਾਂ 2 ਹਫ਼ਤੇ ਦਾ ਘਰੇ ਰਾਸ਼ਨ ਆ ਜਾਣਾ। ਇਸ ਕਰਕੇ ਵੀ ਇਹ ਇੱਥੇ ਇੱਕ ਬਹੁਤ ਵੱਡੀ ਘਾਟ ਆ। ਇਹ ਕਹਿ ਲਓ ਵੀ ਇਹ ਆਮ ਲੋਕਾਂ ਵਾਸਤੇ ਨਹੀਂ, ਇਹ ਬਹੁਤ ਜ਼ਿਆਦਾ ਜਿਹੜੇ ਅਮੀਰ ਬੰਦੇ ਆ ਉਹਨਾਂ ਵਾਸਤੇ ਇਹ ਲੋਕੇਸ਼ਨ ਆ। ਚਲੋ ਆਪਾਂ ਜਾ ਆਏ ਇੱਥੇ, ਪਰ ਇਹ ਵੀ ਗੱਲ ਤੁਹਾਨੂੰ ਦੱਸਦਾ ਕਿ ਇੱਥੇ ਜਿਹੜਾ ਬੰਦਾ ਇੱਕ ਵਾਰੀ ਜਾ ਆਉਂਦਾ ਉਹਦਾ ਮਨ ਨਹੀਂ ਕਿ ਇੱਥੇ ਦੁਬਾਰਾ ਜਾਵੇ। ਜੇ ਉਹਦਾ ਘਰ ਨੇੜੇ ਆ ਫਿਰ ਅਲੱਗ ਚੀਜ਼ ਆ, ਨਹੀਂ ਤਾਂ ਇੱਥੇ ਉੱਦਾਂ ਦਾ ਮਾਹੌਲ ਹੈ ਨਹੀਂ। ਹਰ ਸਮੇਂ ਤੁਹਾਡੇ ਉੱਤੇ ਸਿਕਿਉਰਿਟੀ ਗਾਰਡਾਂ ਦੀ ਨਿਗਾਹ ਵਾ। ਅਤੇ ਇਹ ਕੁਝ ਲਾਈਟਾਂ ਲੱਗੀਆਂ ਨੇ। ਜਿਹੜਾ ਮੇਰੇ ਦਿਮਾਗ 'ਚ ਸੀਗਾ, ਜੋ ਮੈਂ ਸੱਚ ਬੋਲਣਾ ਚਾਹੁੰਦਾ ਸੀ, ਉਹ ਤੁਹਾਨੂੰ ਮੈਂ ਬੋਲ ਕੇ ਦੱਸਤਾ। ਬਾਕੀ ਇਹਦੇ ਆਲੇ ਦੁਆਲੇ ਬਹੁਤ ਸੋਹਣਾ ਪਾਰਕ ਬਣਿਆ ਹੋਇਆ, ਫੁੱਲ ਲੱਗੇ ਹੋਏ ਆ। ਹਾਂ, ਤੁਸੀਂ ਘੰਟਾ, 2 ਘੰਟੇ, 4 ਘੰਟੇ ਵਾਸਤੇ ਸੈਰ ਕਰਨ ਇੱਥੇ ਆ ਸਕਦੇ ਹੋ, ਪਰ ਇਹੋ ਜਿਹੀ ਲੋਕੇਸ਼ਨਾਂ ਜਿਹੜੀਆਂ ਨੇ, ਪਾਰਕਾਂ ਦੀਆਂ ਲੋਕੇਸ਼ਨਾਂ, ਉਹ ਤਾਂ ਲੁਧਿਆਣੇ ਦੇ ਚੱਪੇ ਚੱਪੇ 'ਤੇ ਬਣੀਆਂ ਹੋਈਆਂ ਨੇ, ਬੰਦਾ ਉੱਥੇ ਵੀ ਸੈਰ ਕਰ ਸਕਦਾ। ਇਹ ਸਿਰਫ ਇੱਕ ਅਲੱਗ ਦਿੱਖ ਵਾਸਤੇ ਇੱਥੇ ਆਉਂਦਾ ਬੰਦਾ। ਇੱਥੇ ਆਉਣਾ ਕੋਈ ਰੋਕ ਤਾਂ ਸਕਦਾ ਨਹੀਂ, ਪਰ ਇੱਥੇ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਜਿਵੇਂ ਤੁਸੀਂ ਕਿਸੇ ਹੋਰ ਘਰੇ ਚਲੇ ਗਏ ਹੋਵੋ। ਇਹ ਗੌਰਮੈਂਟ ਦੀ ਜਗ੍ਹਾ ਨਹੀਂ ਹੈਗੀ, ਤੁਸੀਂ ਇੱਥੇ ਹੱਸ ਖੇਡ ਨਹੀਂ ਸਕਦੇ, ਟੱਪ ਨਹੀਂ ਸਕਦੇ। ਚਲੋ, ਜੇ ਵਲੌਗ ਤੁਹਾਨੂੰ ਵਧੀਆ ਲੱਗਿਆ, ਮੇਰਾ ਸੱਚ ਵਧੀਆ ਲੱਗਿਆ, ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਛੇਤੀ ਨਵੇਂ ਕਿਸੇ ਹੋਰ ਸਫ਼ਰ 'ਤੇ। ਧੰਨਵਾਦ ਦੋਸਤੋ।